ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Kundan Singh ji ਦੇ ਸੌ ਸਾਲਾ ਜਨਮ ਸ਼ਤਾਬਦੀ ਦੇ ਸਮਾਗਮ ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਕੈਨੇਡਾ ਦੀ ਧਰਤੀ ਤੇ ਮਨਾ ਰਹੇ ਸੀ, ਜਿਨ੍ਹਾਂ ਦੀਆਂ ਤਿਆਰੀਆਂ ਕਰ ਰਹੇ ਸੀ, ਅੱਜ ਉਹ ਭਾਗਾਂ ਭਰਿਆ ਦਿਨ ਆਇਆ। ਸੰਗਤਾਂ ਨੇ ਅੱਜ ਉਹ ਦਿਨ ਇੱਕ ਸੌ ਤੇਰਾਂ ਸਹਿਜ ਪਾਠਾਂ ਦੇ ਭੋਗ ਪਾ ਕੇ, ਦੋ ਅਖੰਡ ਪਾਠਾਂ ਦੇ ਭੋਗ ਪਾ ਕੇ, ਤਿੰਨ ਦਿਨ ਸੁਖਮਨੀ ਸਾਹਿਬ, ਜਪਜੀ ਸਾਹਿਬ, ਮੂਲ ਮੰਤਰ, ਗੁਰਮੰਤਰ, ਚੌਪਈ ਸਾਹਿਬ, ਇਹਨਾਂ ਤਿੰਨਾਂ ਦਿਨਾਂ ਵਿੱਚ ਲੜੀਆਂ ਦੇ ਰੂਪ ਵਿੱਚ ਜਾਪ ਕਰਕੇ ਅੱਜ ਕੀਰਤਨ ਸਮਾਗਮ ਹੋਏ, ਚੁਪਹਿਰਾ ਸਮਾਗਮ ਹੋਏ, ਦਸਤਾਰ ਦੇ ਕੈਂਪ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੋ ਜਨ ਕੇ ਸੰਗ ਜਿਤ ਆਵ ਨਾਉ। ਆਵ ਮੁਕਤ ਮੁਕਤ ਕਰੇ ਸੰਸਾਰ, ਨਾਨਕ ਜਨ ਕੋ ਸਦਾ ਨਮਸਕਾਰ। ਐਸੇ ਦੀਨ ਦਿਆਲ ਮਹਾਂਪੁਰਖ ਧੰਨ ਧੰਨ Baba Kundan Singh ji ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਦੀ ਸੌ ਸਾਲਾ ਸ਼ਤਾਬਦੀ ਬੜੀ ਧੂਮਧਾਮ ਦੇ ਨਾਲ ਕੈਨੇਡਾ ਸਰੀ ਵਿਖੇ ਮਨਾਈ ਗਈ। ਅੱਜ ਕੱਲ੍ਹ ਦੀ ਰੁਝੇਵੇਂ ਭਰੀ ਜ਼ਿੰਦਗੀ ਦੇ ਬਾਵਜੂਦ ਵੀ ਸੈਂਕੜੇ ਹੀ ਸੰਗਤਾਂ ਨੇ ਬਾਬਾ ਜੀ ਦੇ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅਨੇਕਾਂ ਹੀ ਜਪ ਤਪ ਹੋਏ, ਇੱਕ ਸੌ ਤੇਰਾਂ ਪਾਠ ਅਤੇ ਦੋ ਸੁਖ ਜਪਜੀ ਸਾਹਿਬ, ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ ਦੀਆਂ ਰੋਲਾਂ ਚੱਲੀਆਂ ਅਤੇ ਨਾਲ ਅਖੰਡ ਪਾਠ ਸਾਹਿਬ ਜੀ ਦੇ ਪਾਠ ਹੋਏ। ਉਹ ਵਿਸ਼ੇਸ਼ ਕਰਕੇ ਅੱਜ ਦੇ ਦਿਨ ਸੰਗਤਾਂ ਦੇ ਰੂਬਰੂ ਧੰਨ ਧੰਨ ਬਾਬਾ ਨਾਨਕ ਸਿੰਘ ਜੀ, ਜੋ ਕਿ ਨਾਨਕਸਰ ਦੇ ਬਾਨੀ ਹਨ, ਉਹਨਾਂ ਦਾ ਪਾਇਆ ਹੋਇਆ ਅੰਗਹੀਣ ਕੀਤਾ ਹੋਇਆ ਚੋਲਾ ਸਾਹਿਬ, ਉਹਦੇ ਦਰਸ਼ਨ ਕਰਾਏ ਗਏ। ਨਾਲ ਹੀ ਧੰਨ ਧੰਨ Baba Kundan Singh ji ਦੀਆਂ ਵਿਸ਼ੇਸ਼ ਵਸਤਾਂ, ਜਿਨ੍ਹਾਂ ਦੀਆਂ ਜਿਨ੍ਹਾਂ ਦੇ ਵਿੱਚੋਂ ਬਾਬਾ ਜੀ ਦੀ ਐਨਕ, ਬਾਬਾ ਜੀ ਦੀ ਲੋਈ ਅਤੇ ਹੋਰ ਵਸਤਾਂ ਦੇ ਦਰਸ਼ਨ ਕਰਾਏ ਗਏ। ਸੈਂਕੜੇ ਸੰਗਤਾਂ ਨੇ ਦਰਸ਼ਨ ਕਰਕੇ ਆਪਣਾ ਵਡਮੁੱਲਾ ਭਾਗ ਸਮਝੇ ਅਤੇ ਸਭ ਨੇ ਹਾਜ਼ਰੀ ਲਾਈ। ਇੰਨੀ ਇੰਨੀ ਸਾਰੀਆਂ ਸੰਗਤਾਂ ਦੀਆਂ ਬਹੁਤ ਬਹੁਤ ਧੰਨਵਾਦ ਅਤੇ ਆਪਾਂ ਸਾਰੇ ਪ੍ਰਬੰਧਕਾਂ ਦਾ, ਵੀਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Kundan Singh ji ਦੇ ਸੌ ਸਾਲਾ ਜਨਮ ਸ਼ਤਾਬਦੀ ਦੇ ਸਮਾਗਮ ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਕੈਨੇਡਾ ਦੀ ਧਰਤੀ ਤੇ ਮਨਾ ਰਹੇ ਸੀ, ਜਿਨ੍ਹਾਂ ਦੀਆਂ ਤਿਆਰੀਆਂ ਕਰ ਰਹੇ ਸੀ, ਅੱਜ ਉਹ ਭਾਗਾਂ ਭਰਿਆ ਦਿਨ ਆਇਆ। ਸੰਗਤਾਂ ਨੇ ਅੱਜ ਉਹ ਦਿਨ ਇੱਕ ਸੌ ਤੇਰਾਂ ਸਹਿਜ ਪਾਠਾਂ ਦੇ ਭੋਗ ਪਾ ਕੇ, ਦੋ ਅਖੰਡ ਪਾਠਾਂ ਦੇ ਭੋਗ ਪਾ ਕੇ, ਤਿੰਨ ਦਿਨ ਸੁਖਮਨੀ ਸਾਹਿਬ, ਜਪਜੀ ਸਾਹਿਬ, ਮੂਲ ਮੰਤਰ, ਗੁਰ ਮੰਤਰ, ਚੌਪਈ ਸਾਹਿਬ, ਇਹਨਾਂ ਤਿੰਨਾਂ ਦਿਨਾਂ ਵਿੱਚ ਲੜੀਆਂ ਦੇ ਰੂਪ ਵਿੱਚ ਜਾਪ ਕਰਕੇ ਅੱਜ ਕੀਰਤਨ ਸਮਾਗਮ ਹੋਏ, ਚੁਪਹਿਰਾ ਸਮਾਗਮ ਹੋਏ, ਦਸਤਾਰ ਦੇ ਕੈਂਪ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੋ ਜਨ ਕੇ ਸੰਗ ਜਿਤ ਆਵ ਨਾਉ। ਆਉ ਮੁਕਤ ਮੁਕਤ ਕਰੇ ਸੰਸਾਰ, ਨਾਨਕ ਜਨ ਕੋ ਸਦਾ ਨਮਸਕਾਰ। ਐਸੇ ਦੀਨ ਦਿਆਲ ਮਹਾਂਪੁਰਖ ਧੰਨ ਧੰਨ Baba Kundan Singh ji ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਦੀ ਸੌ ਸਾਲਾ ਸ਼ਤਾਬਦੀ ਬੜੇ ਹੀ ਧੂਮਧਾਮ ਦੇ ਨਾਲ ਕੈਨੇਡਾ ਸਰੀ ਵਿਖੇ ਮਨਾਈ ਗਈ। ਅੱਜ ਕੱਲ੍ਹ ਦੀ ਰੁਝੇਵੇਂ ਭਰੀ ਜ਼ਿੰਦਗੀ ਦੇ ਬਾਵਜੂਦ ਵੀ ਸੈਂਕੜੇ ਹੀ ਸੰਗਤਾਂ ਨੇ ਬਾਬਾ ਜੀ ਦੇ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅਨੇਕਾਂ ਹੀ ਜਪ ਤਪ ਹੋਏ, ਇੱਕ ਸੌ ਤੇਰਾਂ ਪਾਠ ਅਤੇ ਦੋ ਸੁਖ ਜਪਜੀ ਸਾਹਿਬ, ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ ਦੀਆਂ ਰੋਲਾਂ ਚੱਲੀਆਂ ਅਤੇ ਨਾਲ ਅਖੰਡ ਪਾਠ ਸਾਹਿਬ ਜੀ ਦੇ ਪਾਠ ਹੋਏ। ਉਹ ਵਿਸ਼ੇਸ਼ ਕਰਕੇ ਅੱਜ ਦੇ ਦਿਨ ਸੰਗਤਾਂ ਦੇ ਰੂਬਰੂ ਧੰਨ ਧੰਨ ਬਾਬਾ ਨਾਨਕ ਸਿੰਘ ਜੀ, ਜੋ ਕਿ ਨਾਨਕਸਰ ਦੇ ਬਾਨੀ ਹਨ, ਉਹਨਾਂ ਦਾ ਪਾਇਆ ਹੋਇਆ ਅੰਗਹੀਣ ਕੀਤਾ ਹੋਇਆ ਚੋਲਾ ਸਾਹਿਬ, ਉਹਦੇ ਦਰਸ਼ਨ ਕਰਾਏ ਗਏ। ਨਾਲ ਹੀ ਧੰਨ ਧੰਨ Baba Kundan Singh ji ਦੀਆਂ ਵਿਸ਼ੇਸ਼ ਵਸਤਾਂ, ਜਿਨ੍ਹਾਂ ਦੀਆਂ ਜਿਨ੍ਹਾਂ ਦੇ ਵਿੱਚੋਂ ਬਾਬਾ ਜੀ ਦੀ ਐਨਕ, ਬਾਬਾ ਜੀ ਦੀ ਲੋਈ ਅਤੇ ਹੋਰ ਵਸਤਾਂ ਦੇ ਦਰਸ਼ਨ ਕਰਾਏ ਗਏ। ਸੈਂਕੜੇ ਸੰਗਤਾਂ ਨੇ ਦਰਸ਼ਨ ਕਰਕੇ ਆਪਣਾ ਵਡਮੁੱਲਾ ਭਾਗ ਸਮਝੇ ਅਤੇ ਸਭ ਨੇ ਹਾਜ਼ਰੀ ਲਗਾਈ। ਇੰਨੀ ਇੰਨੀ ਸਾਰੀਆਂ ਸੰਗਤਾਂ ਦੀਆਂ ਬਹੁਤ ਬਹੁਤ ਧੰਨਵਾਦ ਅਤੇ ਆਪਾਂ ਸਾਰੇ ਪ੍ਰਬੰਧਕਾਂ ਦਾ, ਵੀਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।